ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਫੇਰ ਪਿੰਡ ਜਿਉਂਦ ਪਹੁੰਚੇ ਆ ਜੀ। ਇੱਕ ਤੁਹਾਨੂੰ ਝੋਟੀ ਦਿਖਾਵਾਂਗੇ, ਗੱਭਣ ਕਿਹੜਾ ਸੂਆ ਜਾਂ ਕਦੋਂ ਸੂਗੀ ਜਾਂ ਕਿੰਨੇ ਦਿਨ, ਕਿੰਨਾ ਕੁ ਦੁੱਧ ਬਾਅਦ ਪਹਿਲੇ ਸੂਆਂ ਦਾ ਕੱਢਿਆ ਵਾ, ਬਾਈ ਜੀ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ। ਵਧੀਆ ਬੂਟੇ, ਕਿਰਪਾ ਮਾਲਕ ਦੀ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, ਸੱਤ ਕਿਲੋਮੀਟਰ ਤਪਾ ਸ਼ਹਿਰ ਹੈ, ਨੇੜੇ ਦੇ ਪਿੰਡ ਬੱਲੋ, ਬਦਿਆਲਾ, ਘੜੇਲਾ, ਘੜੇਲੀ।
ਪਿੰਡ ਆਪਣਾ? ਹੂੰ ਓਕੇ ਜੀ। ਤੇ ਚੰਗਾ ਚੱਲੀ ਜਾਂਦਾ ਬਾਈ ਕੰਮ ਕਰ?
ਕੰਮ ਪੂਰਾ ਵਧੀਆ ਬਾਈ।
ਓਕੇ। ਤੇ ਅੱਜ ਫਿਰ ਇੱਕ ਝੋਟੀ ਦਿਖਾ ਰਹੇ,
ਇੱਕ ਝੋਟੀ ਬਾਈ, ਟੌਪ ਦਾ ਨਗੀਨਾ ਹੈ।
ਕਿੰਨੇ ਕੁ ਦਿਨ ਕੱਟ ਜੂ ਬਾਈ?
ਇਹਨੇ ਬਾਈ ਦੋ ਤੋਂ ਤਿੰਨ ਦਿਨ ਬਾਕੀ ਆ ਬੂਟੇ।
ਦੋ ਤੋਂ ਤਿੰਨ ਦਿਨ ਬਾਕੀ।
ਹਾਂ, ਤੇ ਲੇਵਾ ਦਿਖਾ ਦੇ ਬਾਈ, ਅਮਰੀਕਨ ਗਾਈਆਂ ਵਾਲਾ ਕੰਮ ਹੀ ਹੈ।
ਜਮਾ ਜਮਾ ਦੇਖ, ਜਿੰਨਾ ਮੂੰਹ ਨੂੰ ਲਈ ਫਿਰਦੇ ਤੇ ਉਨਾ ਹੀ ਕਰਮ ਵਾਲੀ ਲਈ ਫਿਰਦੀ ਆ ਪਿੱਛੇ ਨੂੰ। ਕੁਆਲਿਟੀ ਕਰੋ ਚੈੱਕ। ਸਿੰਗ ਸਾਲੇ। ਸੂਆ ਬਾਈ ਕਿਹੜਾ?
ਸੂਆ ਦੂਜਾ ਬਾਈ, ਭਲੂਣ ਨੇ ਚੌਦਾਂ ਕਿਲੋ ਦੁੱਧ ਕੱਢਿਆ ਨੇ, ਐਤਕੀ ਪੰਦਰਾਂ ਸੋਲਾਂ ਕਿਲੋ ਦੀ ਉਮੀਦ ਹੈ ਝੋਟੀ ਤੋਂ।
ਦੂਜਾ ਸੂਆ ਆ ਗਿਆ। ਓਕੇ ਜੀ, ਚੌਦਾਂ ਕਿਲੋ। ਚੰਗੇ ਯਾਰ ਥਣ ਲੈ ਵੀ ਤਾਂ ਹਨਾ ਦੇਖੇ ਹੀ ਬਣਦੀ ਆ। ਦੇਖੋ ਜੀ, ਗਿੱਠ ਜਮਾ ਪਿਆ, ਦਿਖਾ ਦਿਆਂਗੇ ਟਿਕਾ ਕੇ।
ਮੈਂ ਕਿਹਾ ਬਾਈ ਗਿੱਠ ਲੇਵਾ ਮਗਰ ਨੂੰ।
ਆਹ ਦੇਖੋ ਜੀ। ਤੇ ਬਾਈ ਜੀ ਕਿੰਨੇ ਕੁ ਦਿਨ ਕੱਟੂਗੀ?
ਇਹਦੇ ਬਾਈ ਇੱਕ ਦੋ ਦਿਨ ਪਏ ਆ।
ਇੱਕ ਦੋ ਦਿਨ। ਐਤਕੀ ਫਿਰ ਪੰਦਰਾਂ ਕਿਲੋ ਦੁੱਧ ਦੇ ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਹਾਂ, ਪੰਦਰਾਂ ਕਿਲੋ ਬਾਈ ਖੁੱਲਾ
ਚੰਗੀਆਂ ਜੋ ਆ ਗਈ ਜੀ, ਵੱਡੇ ਕੱਦ ਕਾਠ ਦੀ ਆ ਗਈ। ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ, ਬਰੀਕ ਪਿੰਡੇ ਦੀ। ਕਿੰਨੇ ਕੁ ਦਿਨ ਕੱਟ ਜੂ ਬਾਈ?
ਬਾਈ, ਬਸ ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ ਬੂਟੇ,
ਦੋ ਤੋਂ ਤਿੰਨ ਦਿਨ ਬਾਕੀ। ਬਾਕੀ ਦਾ ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਵੀਰੇ ਭਾਰ ਪਿੱਛੇ ਦੀ ਓਕੇ ਆ ਇਹ?
ਉਹ ਗਾਰੰਟੀ ਹੋਊਗੀ ਆਪਣੀ, ਲਿਖਾ ਕੇ ਲੈ ਜੇ ਬੰਦਾ ਬਾਈ ਭਾਰ ਪਿੱਛੇ ਦੀ।
ਓਕੇ ਜੀ, ਇਧਰ ਨੂੰ ਲਿਆਓ। ਹੂੰ, ਭਾਰ ਪਿੱਛੇ ਦੀ ਇੱਕ ਨੰਬਰ। ਇਧਰ ਨੂੰ ਲੰਮੀ ਲੈ ਚੱਲਿਓ
ਲੇਵਾ ਦਿਖਾ ਦੇ ਬਾਈ, ਅਮਰੀਕਨ ਗਾਂ ਹੈ।
ਜਮਾ ਵੀਰੇ। ਤੇ ਬਾਕੀ ਦਾ ਯਾਰ ਥਣ ਵੀ ਸਪੇਸ ਤੇ ਲੱਗਿਆ ਨਾ ਕੱਲੇ ਕੱਲੇ।
ਹਾਂ, ਕੱਲਾ ਕੱਲਾ ਥਣ ਆ ਬਾਈ,
ਆਹ ਦੇਖੋ ਜੀ, ਸਪੇਸ ਤੇ ਥਣ ਲੱਗਿਆ। ਪਿੱਠ ਪੁੜੇ ਦੀ ਜਿੰਨੀ ਵੀ ਹੈਗੀ ਚੰਗੀ ਆ, ਸਾਫ ਸੁਥਰੀ ਆ।
ਸਾਰੀ ਚੰਗੀ ਆ, ਸਾਫ ਸੁਥਰੀ ਆ, ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ ਹੈਗੀ।
ਨਹੀਂ ਵੀਰੇ, ਨਹੀਂ ਨਹੀਂ, ਓਕੇ ਆ ਜਮਾ ਗੱਲਬਾਤ। ਲੈ ਚਲੋ ਜੀ, ਸਿੰਗ ਦੀ ਕਰਾਵਾਂ ਚੈੱਕ ਤੇ ਰੇਟ ਜਮਾ ਜਾਇਜ਼ ਹੋਣ ਵਾਲਾ ਝੋਟੀ ਦੇ ਹਿਸਾਬ ਨਾਲ। ਆਹ ਦੇਖੋ ਜੀ,
ਸਿੰਗ ਦਿਖਾ ਦੇ ਬੂਟੇ ਮੂਹਰੋਂ,
ਆਹ ਦੇਖੋ ਸਿੰਗ ਦੇਖੋ ਜੀ। ਮੈਂ ਕਹਿੰਦਾ ਫੇਸ ਫੂਸ ਦੀ ਹਨਾ ਯਾਰ, ਮੰਡੀ ਮੰਡੀ ਮੁੰਡੀ ਤੇ ਖੜੀ ਹੋਵੇ ਝੋਟੀ, ਗੱਲਾਂ ਹੋਰ ਹੀ ਹੋਣਗੀਆਂ।
ਇੱਕ ਨੰਬਰ ਆ ਬਾਈ। ਬਾਈ ਇੱਕ ਸੱਠ ਪੈਂਹਠ ਮੰਗਣੇ ਇਹ ਜੀ ਦਾ,
ਤੇ ਆਪਾਂ ਫਿਰ ਕਿੰਨੇ ਮੰਗਣੇ ਆ?
ਆਪਾਂ ਬੂਟੇ ਮੰਗਣੇ ਨਹੀਂ, ਬਸ ਇੱਕ ਵੀਹ ਚੋਂ ਮਾਨਤਾਨ ਕਰਦੇ,
ਹੋ ਜੂ ਥੋੜਾ ਬਹੁਤਾ।
ਬਾੜਾ ਮੋਟਾ ਹੋਊਗਾ ਬਸ, ਤੈਨੂੰ ਪਤਾ ਹੀ ਆ ਬਾਈ, ਝੋਟੀ ਦੇ ਹਿਸਾਬ ਨਾਲ ਕੋਈ ਬਾਹਲਾ ਨਹੀਂ ਹੈਗਾ।
ਹੂੰ, ਝੋਟੀ ਚੰਗੀ ਆ, ਦੁੱਧ ਨੇ ਬਾਕਾ ਹੀ ਪਾਉਣਾ। ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਜੋ ਤੁਹਾਡਾ ਮਾਨਤਾਨ ਜ਼ਰੂਰ ਹੋਊਗਾ। ਚੰਗੀਆਂ ਜੋ ਆ ਗਈ ਜੀ ਪਿੰਡ ਜਿਉਂਦ ਤੋਂ ਆਪਾਂ ਵੀਡੀਓ ਤੁਹਾਨੂੰ ਕਵਰ ਕਰਕੇ ਦਿੱਤੀ ਆ। ਭਾਰ ਪਿੱਛੇ ਦੀ ਥਣਾਂ ਦੀ ਸਭ ਬਾਈ ਦੀ ਗਾਰੰਟੀ ਆ। ਤੇ ਬਾਈ ਨੰਬਰ ਫੇਰ ਬੋਲ ਦੇ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ।
ਪਿੰਡ ਜੀ? ਓਕੇ ਜੀ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।